ਉਹਨੂੰ ਹੌਲੀ ਹੌਲੀ ਆਪਣੀਆਂ ਗੱਲਾਂ 'ਚ ਲੈ ਆਂਦਾ, ਸਿੱਖ ਧਰਮ ਵਾਲੇ ਪਾਸਿਓਂ ਤੋੜ ਕੇ ਤੇ ਮੇਰੀ ਮਾਤਾ ਦਾ ਇੰਨਾ ਬ੍ਰੇਨ ਵਾਸ਼ ਕਰਤਾ। ਉਹਨੂੰ ਇੱਥੋਂ ਤੱਕ ਕਿਹਾ ਗਿਆ ਵੀ ਜਿਹੜੇ ਧੀਆਂ ਪੁੱਤ ਆ, ਇਹ ਤੇਰੇ ਇੱਥੇ ਹੀ ਰਹਿ ਜਾਣੇ ਆ, ਇਹਨਾਂ ਨੇ ਮਾਤਾ ਤੇਰੇ ਨਾਲ ਨਹੀਂ ਜਾਣਾ, ਇਹਨਾਂ ਨੇ ਭੈਣ ਜੀ ਤੁਹਾਡੇ ਨਾਲ ਨਹੀਂ ਜਾਣਾ, ਲੇਖਾ ਆਪੋ ਆਪਣਾ ਵਾ। ਤੁਸੀਂ ਵੱਧ ਤੋਂ ਵੱਧ ਦਸਵੰਧ ਚੰਦਾ ਦਿਓ ਤਾਂ ਕਿ ਜਦੋਂ ਤੁਸੀਂ ਮਰਨ ਤੋਂ ਬਾਅਦ ਜਾ ਕੇ ਸਵਰਗ ਦੇ ਵਿੱਚ ਯਿਸੂ ਮਸੀਹ ਨਾਲ ਰਹਿ ਸਕੋ। ਤੇ ਇਹਨਾਂ ਨੇ ਫਿਰ ਪਹਿਲਾਂ ਪੈਸੇ ਲਏ ਮੇਰੀ ਮਾਤਾ ਕੋ ਵੀ ਤੈਨੂੰ ਸਵਰਗ ਦੇ ਵਿੱਚ ਪਲਾਟ ਲੈ ਕੇ ਦੇਣਾ। ਇੱਕ ਦੋ ਪਾਸਟਰ ਹੋਰ ਹੀ ਇਹਨਾਂ ਦੇ ਨਾਲ, ਇਹ ਸਾਰੇ ਵੇਲੜ ਪਾਸਟਰ ਜਿਹੜੇ ਕੰਮਕਾਰ ਤੋਂ ਬਚਣ ਦੇ ਮਾਰੇ ਇਹੋ ਜਿਹੇ ਧਰਮ ਦਾ ਸਹਾਰਾ ਲੈ ਕੇ ਤੇ ਆਪਣੇ ਧੰਦੇ ਚਲਾਏ ਹੋਏ ਆ। ਇਹਨਾਂ ਨੇ ਲੁੱਟ ਲਿਆ ਘੱਟ ਤੋਂ ਘੱਟ 70-80 ਲੱਖ ਰੁਪਈਆ ਵਾ।
ਇਹ ਮੇਰਾ ਨਾਮ ਪਾਸਟਰ ਰਾਮ ਚਗਾਵੇਂ ਤੋਂ, ਔਰ ਲਗਭਗ ਮੈਨੂੰ 30 ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਸਾਡੇ ਕੋਲ ਕੋਈ ਇਹਨਾਂ ਦਾ 80 ਲੱਖ ਰੁਪਏ ਜਿਹੜਾ ਉਹ ਨਹੀਂ ਆ, ਨਾ ਆਪਾਂ ਲਿਆ ਹੀ ਆ ਅਤੇ ਨਾ ਹੀ ਸਾਡੇ ਕੋਲ ਕੋਈ ਸਬੂਤ ਆ, ਨਾ ਇੱਥੇ ਕੋਈ ਬਿਲਡਿੰਗ ਬਣਾਈ ਹੈ, ਕੁਛ ਨਹੀਂ ਕੀਤਾ ਜੇ, ਅਤੇ ਅਸੀਂ 80 ਲੱਖ ਕਿੱਥੇ ਲਾ ਲਿਆ ਜੀ?
ਇਹ ਮੈਨੂੰ ਤੁਸੀਂ ਜਾਣਦੇ ਹੋ ਜੀ?
ਇਹ ਮਨਜੀਤ ਸਿੰਘ ਸਾਡੇ ਦਾ ਗੁਆਂਢੀ ਰਹਿੰਦਾ ਜੀ, ਇੱਥੇ ਰਹਿੰਦਾ ਰਿਹਾ। ਹੁਣ ਇਸ ਟਾਈਮ 'ਤੇ ਇਹ ਖਾਸੇ ਚੱਲ ਗਿਆ, ਜਿਹਨੂੰ ਖੁਰਮਣੀਆਂ ਵੀ ਕਿਹਾ ਜਾਂਦਾ।
ਅੱਛਾ ਜੀ।
ਕੀ ਕਾਰਨ ਹੈ ਉਹ ਤੁਹਾਡੇ ਵਿਰੁੱਧ ਐਲੀਗੇਸ਼ਨ ਲਾ ਰਿਹਾ, ਇਹਦੇ ਕੀ ਕਾਰਨ ਹੈ ਇਹਦੇ ਵਿੱਚ?
ਇਹ ਜੀ ਕਿਸੇ ਆਪਣਾ ਨਾਮ ਮੰਨ ਕੇ ਵਡਿਆਉਣ ਦੇ ਵਾਸਤੇ, ਆਪਣੇ ਵਿਊ ਲੈਣ ਦੇ ਵਾਸਤੇ ਇਹ ਸਾਡੇ ਧਰਮ ਨੂੰ ਜਾਣੀ ਕਿ ਬਦਨਾਮ ਕਰਨ ਡਿਆ। ਪੈਸੇ ਮੰਨ ਕੇ ਵੀ ਲੈ ਕੇ ਵੀ ਇਹਨਾਂ ਨੇ ਪੈਸੇ ਲਏ ਆ, ਅਤੇ ਅਸੀਂ ਤਾਂ ਇਹਦੇ ਕੋਲ ਕੋਈ ਪੈਸਾ ਲਿਆ ਹੀ ਨਹੀਂ ਆ।
ਕੀ ਇਹਦੇ ਮਾਤਾ ਜੀ ਤੁਹਾਡੇ ਕੋਲ ਆਉਂਦੇ ਰਹੇ ਆ ਵੀ?
ਹਾਂਜੀ, ਮਾਤਾ ਜੀ ਆਉਂਦੇ ਰਹੇ ਆ।
ਹਾਂਜੀ।
ਇਹਦੀ ਸਿਸਟਰਾਂ ਵੀ ਆਉਂਦੀਆਂ ਰਹੀਆਂ।
ਹਾਂਜੀ।
ਪਰ ਸਾਨੂੰ ਅਸੀਂ ਇਹਨਾਂ ਨੂੰ ਦਿੱਤਾ ਹੀ ਹੋਊਗਾ, ਇੰਨਾ ਕੋਈ ਯਾਨੀ ਕਿ ਲਿਆ ਨਹੀਂ ਆ।
ਤੇ 80 ਲੱਖ ਇਹਨਾਂ ਕੋਲ ਕੋਈ ਵੱਡੀ ਫੈਮਿਲੀ ਸੀ ਜਿਹੜੇ 80 ਲੱਖ ਰੁਪਈਆ ਇਹਨਾਂ ਕੋਲ ਹੈਗਾ ਸੀ?
ਨਹੀਂ, 80 ਲੱਖ ਵਾਲੀ ਗੱਲ ਸਾਨੂੰ ਨਹੀਂ ਜਾਪਦੀ, ਕਿਉਂਕਿ ਇਹਦੇ ਬਾਪ ਨੇ ਸਿਰਫ 2.5 ਸਾਲ ਲਗਭਗ ਨੌਕਰੀ ਕੀਤੀ ਫੌਜ ਦੀ, ਤਾਂ ਜੋ ਕੋਈ ਫਾਲਟ ਪੈਣ ਕਰਕੇ ਉਹਨਾਂ ਬਾਹਰ ਕੱਢ ਦਿੱਤਾ। ਉਸ ਤੋਂ ਬਾਅਦ ਉਹ ਕਾਫੀ ਯਾਨੀ ਕਿ ਬਿਮਾਰ ਹੀ ਰਿਹਾ ਅਤੇ ਬੜੀ ਘੱਟ ਸੀਗੀ ਪੈਨਸ਼ਨ। ਉਸ ਤੋਂ ਬਾਅਦ ਫਿਰ ਜਿਹੜਾ ਮਨਜੀਤ ਇਹ ਵੀ ਫੌਜ ਦੇ ਵਿੱਚ ਹੋਇਆ, ਇਹ ਵੀ ਸਾਲ ਦੇ ਲਗਭਗ ਕਰਕੇ ਨੌਕਰੀ 'ਤੇ ਵਾਪਸ ਆ ਗਿਆ। ਇਹ ਬਾਅਦ 'ਚ ਫੌਜ 'ਚ ਗਿਆ ਹੀ ਨਹੀਂ। ਤਾਂ ਇੰਨੇ ਪੈਸੇ ਇਹਨੂੰ ਕਿੱਥੋਂ ਮਿਲਣੇ ਆ ਜੀ, ਜਦੋਂ ਨੌਕਰੀ ਨਹੀਂ ਪੂਰੀ ਕੀਤੀ?
ਇਹ ਜਿਹੜਾ ਮਨਜੀਤ ਕਿ ਨਹੀਂ ਕੋਈ?
ਨਹੀਂ ਜੀ, ਅਗਰ 80 ਲੱਖ ਦੀ ਗੱਲ ਆ ਤੇ ਫਿਰ ਦੋ ਚਾਰ ਹੋਰ ਗਵਾਹ ਹੋਣੇ ਚਾਹੀਦੇ ਵੀ ਇਹਨਾਂ ਸਾਡੇ ਕੋਲੋਂ ਵੀ ਲਏ ਆ।
ਕੀ ਉਹਦੇ ਸੰਬੰਧੀ ਕੋਈ ਜਿੱਦਾਂ ਕਹਿੰਦਾ ਵੀ ਮੇਰੇ ਕੋਲ ਕੋਈ ਪ੍ਰੂਫ ਹੈਗਾ ਆ, ਕੋਈ ਉਹਦੇ ਕੋਲ ਪ੍ਰੂਫ ਹੈਗੇ ਆ ਇਸ ਸੰਬੰਧੀ ਕੋਈ ਵੀ 80 ਲੱਖ?
ਇਹ ਸਾਨੂੰ ਪ੍ਰੂਫ ਲੈ ਕੇ ਆਵੇ, ਇਹ ਸਾਨੂੰ ਸਬੂਤ ਦੇਵੇ ਵੀ ਅਸੀਂ ਕਿਹੜੇ ਸਮੇਂ 'ਤੇ, ਕਦੋਂ, ਕਿਹੜੇ ਸੰਨ ਵਿੱਚ ਯਾਨੀ ਕਿ ਅਲੱਗ-ਅਲੱਗ ਤਰੀਕੇ ਦੇ ਨਾਲ ਪੈਸੇ ਦਿੱਤੇ ਆ ਜਾਂ ਇਕੱਠੇ 80 ਲੱਖ ਦਿੱਤੇ ਆ।
ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਕੋਈ ਸਾਜ਼ਿਸ਼ ਆ ਜਾਂ ਕੀ ਕਾਰਨ ਆ?
ਇਹਦੇ ਪਿੱਛੇ ਕੋਈ ਯਾਨੀ ਕਿ ਬੰਦੇ ਨੇ ਜਿਹੜੇ ਸ਼ਰਾਰਤ ਕਰਾਉਂਦੇ ਪਏ ਨੇ ਵੀ ਕਿਸੇ ਵੀ ਤਰੀਕੇ ਨਾਲ ਮਸੀਹਾਂ ਦੇ ਬਰਖਲਾਫ ਬੋਲੇ ਤੇ ਯਾਨੀ ਕਿ ਜਿਹੜੇ ਦੂਸਰੇ ਲੋਕ ਧਰਮਾਂ ਦੇ, ਕੌਮਾਂ ਦੇ, ਉਹ ਭੜਕੇ ਜਾਣ ਵੀ ਪਾਸਟਰ ਆਹ ਵੀ ਕੰਮ ਕਰਦੇ ਆ।
ਇਹ ਜਿਵੇਂ ਕਹਿੰਦੇ ਆ।
ਨਹੀਂ, ਨਾ ਉੱਥੇ ਸਵਰਗ ਵਿੱਚ ਨਾ ਜਗ੍ਹਾ ਲਈ ਜਾਂਦੀ ਆ, ਨਾ ਖਰੀਦੀ ਜਾਂਦੀ ਆ। ਮਿਲਦੀ ਜ਼ਰੂਰ ਆ, ਪਰ ਜਿਹੜੇ ਭਗਤੀ ਕਰਦੇ ਨੇ, ਯਾਨੀ ਕਿ ਉਹਨਾਂ ਨੂੰ ਉਹ ਪਰਮੇਸ਼ਰ ਨੇ ਆਪ ਦੇਣਾ ਹੁੰਦਾ ਉਹਨਾਂ ਦੀ ਜ਼ਿੰਦਗੀ ਵੇਖ ਕੇ।
ਤੇ ਇਹਦੇ ਸੰਬੰਧ ਵਿੱਚ ਤੁਸੀਂ ਕੋਈ ਕੰਪਲੇਂਟ ਉਹਦੇ ਕੋਈ ਲਾਈ ਆ ਵੀ ਇਹਨੇ ਮੇਰੇ ਤੇ ਝੂਠੇ ਐਲੀਗੇਸ਼ਨ ਲਾਏ ਆ ਕੋਈ ਇਹਦੇ ਸੰਬੰਧ?
ਅਸੀਂ ਕੋਈ ਨਹੀਂ ਲਾਇਆ ਜੀ, ਕੋਈ ਇੱਥੇ ਕੋਈ ਬਲੇਮ ਜਿਹੜਾ ਅਸੀਂ ਉਹ ਨਹੀਂ ਲਾਇਆ। ਉਹ ਇਸ ਕਰਕੇ ਇਹਨੇ ਅੱਜ ਤੋਂ 2 ਸਾਲ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਇਸੇ ਟੌਪਿਕ ਦੀ, ਕਿ ਮਤਲਬ ਕਿ ਅਸੀਂ ਕਿਹਾ ਵੀ ਚਲੋ ਬਾਈਬਲ ਇਹ ਕਹਿੰਦੀ ਹੈ, ਮੱਤੀ ਦੀ ਇੰਜੀਲ 5 ਅਧਿਆਏ 10 ਤੋਂ ਲੈ ਕੇ 12 ਤੱਕ ਲਿਖਿਆ ਹੈ ਕਿ ਲੋਕ ਤੁਹਾਡੇ ਤੇ ਝੂਠ ਮੂਠ ਲਾਉਣਗੇ, ਤੁਸੀਂ ਆਨੰਦ ਹੋਵੋ, ਖੁਸ਼ੀ ਮਨਾਓ ਕਿ ਤੁਹਾਡਾ ਫਲ ਸਵਰਗ ਵਿੱਚ ਜਾਣੀ ਕਿ ਬਹੁਤ ਆ। ਤੇ ਅਸੀਂ ਕਿਹਾ ਵੀ ਚਲੋ ਇਹ ਬਾਣੀ 'ਚ ਲਿਖਿਆ ਤੁਹਾਡੇ ਦੋਸ਼ ਲੱਗਣਗੇ, ਆਪਾਂ ਯਾਨੀ ਕਿ ਇਹ ਗੱਲ ਨੂੰ ਉਠਾਇਆ ਹੀ ਨਹੀਂ ਆ। ਉਸ ਤੋਂ ਬਾਅਦ ਫਿਰ ਇਹਨੇ ਦੋਹਰੀ ਵਾਰ ਹੁਣ ਇਸ ਸਮੇਂ ਦੇ ਵਿੱਚ ਇਹਨੇ 2024 ਦੇ ਵਿੱਚ ਆ ਪਿਛਲੇ ਮਹੀਨਿਆਂ ਦੇ ਵਿੱਚ ਇਹਨੇ ਫਿਰ ਵੀਡੀਓ ਦੁਬਾਰਾ ਪਾਈ ਹੈ। ਇਸ ਕਰਕੇ ਜਵਾਬ ਦੇਣਾ ਸਮਝਿਆ ਕਿ ਸਾਨੂੰ ਸਬੂਤ ਦੇਵੇ ਵੀ ਕਿੱਥੇ ਦਿੱਤਾ 80 ਲੱਖ ਰੁਪਈਆ।
ਇਹ ਮੀਡੀਆ ਦੇ ਸਾਹਮਣੇ ਆ ਕੇ ਹੀ ਬੋਲਿਆ ਜਾਂ ਤੁਹਾਡੇ ਕੋਲ ਪਰਸਨਲ ਤੌਰ ਤੇ ਵੀ ਪੈਸੇ ਦੀ ਆਖਿਆ ਵੀ ਮੈਨੂੰ 80 ਲੱਖ ਮੇਰੇ ਵਾਪਸ ਕਰੋ, ਅਸੀਂ ਦਿੱਤੇ ਸੀ ਤੁਹਾਨੂੰ?
ਸਾਡੇ ਕੋਲ ਨਹੀਂ ਆਇਆ ਜੀ, ਸਾਡੇ ਕੋਲ ਲੈਣ ਵਾਸਤੇ ਨਹੀਂ ਆਇਆ, ਨਾ ਸਾਡੇ ਆਹਮੋ ਸਾਹਮਣੇ ਗੱਲ ਹੋਈ ਹੈ। ਇਹ ਸਾਡੇ ਕੋਲ ਵੈਸੇ 2007 'ਚ ਨਿਕਲ ਗਿਆ ਸੀ ਇਹ ਪਰਿਵਾਰ।
ਜੇਕਰ ਕਿਸੇ ਨੇ ਪੈਸੇ ਦਿੱਤੇ ਹੋਣ 80 ਲੱਖ, ਤਾਂ ਉਹ ਲੋਕੀ ਪੈਸੇ ਪਰਸਨਲ ਤੌਰ ਤੇ ਮੰਗਦੇ ਆ, ਪਰ ਉਹ ਮੀਡੀਆ ਸਾਹਮਣੇ ਕਿਉਂ ਬੋਲ ਕੇ ਮੰਗਦਾ, ਇਹਦਾ ਕੀ ਕਾਰਨ ਆ?
ਇਹਦਾ ਵੀ ਹੁਣ ਉਹਨੂੰ ਵੀ ਪਤਾ ਹੋਵੇ ਵੀ ਕਿਉਂ ਮੰਗਦਾ, ਉਹ ਸਾਡੇ ਕੋਲ ਤਾਂ ਆਏ ਨਹੀਂ ਹੈ।
ਤੁਹਾਡੇ ਤੋਂ ਕੋਲੋਂ ਪਰਸਨਲੀ ਤੌਰ ਤੇ ਕਦੀ ਪੈਸੇ ਦੀ ਮੰਗ ਨਹੀਂ ਕੀਤੀ ਉਹਨੇ?
ਨਹੀਂ ਜੀ।
ਅੱਜ ਤੱਕ ਸਾਡੇ ਕੋਲ ਉਹਨਾਂ ਦਾ ਇੱਕ ਵੀ ਫੋਨ ਕਾਲ ਨਹੀਂ ਆਇਆ। ਅੱਜ ਦੇ ਸਮੇਂ ਦੇ ਵਿੱਚ ਕਿਸੇ ਦੇ ਕੋਲ ਥੋੜ੍ਹਾ ਛੋਟਾ ਅਮਾਊਂਟ ਵੀ ਲੈਣਾ ਹੋਵੇ ਨਾ, ਤਾਂ ਅਸੀਂ ਉਸ ਬੰਦੇ ਕੋਲ ਅਸੀਂ ਪਹੁੰਚ ਕਰਦੇ ਹਾਂ ਕਿ ਸਾਡੇ ਤੁਹਾਡੇ ਕੋਲ ਪੈਸੇ ਆ, ਸਾਨੂੰ ਪੈਸੇ ਵਾਪਸ ਦਿੱਤੇ ਜਾਣ। ਸਾਡੇ ਕੋਲ ਅੱਜ ਤੱਕ ਕੋਈ ਵੀ ਇਹਨੇ ਪਹੁੰਚ ਨਹੀਂ ਕੀਤੀ, ਨਾ ਸਾਨੂੰ ਕੋਈ ਫੋਨ ਕਾਲ ਆਇਆ। ਸਿਰਫ ਮੀਡੀਆ ਦੇ ਥਰੂ ਹੀ ਇਹ ਕਹਿੰਦਾ ਪਿਆ ਆ, ਐਲੀਗੇਸ਼ਨ ਲਾਉਂਦਾ ਪਿਆ ਕਿ 80 ਲੱਖ ਰੁਪਈਆ ਜਿਹੜਾ ਆ ਉਹ ਮੈਂ ਇਹਨਾਂ ਨੇ ਠੱਗਿਆ ਸਾਡੇ ਕੋਲੋਂ। ਪਹਿਲੀ ਗੱਲ ਤਾਂ ਇਹ ਪ੍ਰੂਫ ਦੇਵੇ ਕਿ 80 ਲੱਖ ਇਹਦੇ ਕੋਲ ਕਿੱਥੋਂ ਆ ਗਿਆ, ਇਹਦੇ ਕੋਲ ਕਿੱਥੋਂ ਆ ਗਿਆ। ਜੇ ਸਾਨੂੰ ਦਿੱਤੇ ਆ ਤੇ ਉਹਦੇ ਪ੍ਰੂਫ ਲੈ ਆਵੇ ਕਿ ਹਾਂ ਵੀ ਇੱਦਾਂ ਇੱਦਾਂ ਤਰੀਕੇ ਨਾਲ ਮੈਂ 80 ਲੱਖ ਰੁਪਇਆ ਮੇਰੇ ਪਰਿਵਾਰ ਨੇ ਪਾਸਟਰ ਨੂੰ ਦਿੱਤਾ ਆ। ਤੇ ਜੇ ਕੋਈ ਸਾਡੇ ਵੱਲੋਂ ਇਨਕੁਆਇਰੀ ਆ, ਕਿਸੇ ਵੀ ਬੈਂਕ ਸਟੇਟਮੈਂਟ ਚਾਹੀਦੀ, ਕੁਝ ਵੀ ਇਨਕੁਆਇਰੀ ਆ, ਉਹ ਅਸੀਂ ਦੇਣ ਨੂੰ ਤਿਆਰ ਆ। ਕਿਸੇ ਵੀ ਇਹ ਸਾਡੇ ਨਾਲ ਟੇਬਲ ਟਾਕ ਵੀ ਕਰ ਸਕਦਾ, ਸਾਡੇ ਨਾਲ ਆਹਮੋ ਸਾਹਮਣੇ ਬਹਿ ਕੇ ਗੱਲ ਵੀ ਕਰ ਸਕਦਾ ਔਰ ਅਸੀਂ ਇਹਨੂੰ ਜਵਾਬ ਦੇਣ ਲਈ ਤਿਆਰ ਹਾਂ।
ਜਿੱਦਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮਸੀਹ ਭਾਈਚਾਰੇ ਵਿਰੁੱਧ ਚੱਲ ਰਹੀਆਂ ਇੱਦਾਂ ਹੀ, ਤੇ ਤੁਸੀਂ ਕੀ ਸਮਝਦੇ ਹੋ ਵੀ ਇਹ ਇਹੀ ਚਾਲ ਆ ਜਾਂ?
ਇਹ ਸਿਰਫ ਇਹਦੀ ਸਾਜ਼ਿਸ਼ ਆ। ਅਸਲ ਦੇ ਵਿੱਚ ਕੀ ਚਾਹੁੰਦਾ ਆ ਕਿ ਮੈਂ ਇਹ ਪਹਿਲੋਂ ਵੀ ਜਦੋਂ ਕੁਝ ਸਮੇਂ 2 ਸਾਲ ਪਹਿਲਾਂ ਥੋੜ੍ਹਾ ਜਿਹਾ ਮਸੀਹ ਲੋਕਾਂ ਦੇ ਵਿਰੁੱਧ ਕਾਫੀ ਲੋਕ ਉੱਠੇ ਔਰ ਇਹਨੇ ਚਾਹਿਆ ਕਿ ਉਹ ਨਾ ਹੋਵੇ ਕਿ ਇਹ ਇੱਕ ਲੋਕਾਂ ਦਾ ਧਿਆਨ ਖਿੱਚਣ ਦੇ ਲਈ ਇੱਕ ਬੜਾ ਵਧੀਆ ਸਮਾਂ ਆ। ਇਹਨੇ 2 ਸਾਲ ਪਹਿਲਾਂ ਵੀ ਸਾਡੇ ਵਿਰੁੱਧ ਜਿਹੜੀ ਵੀਡੀਓ ਪਾਈ ਆ ਔਰ ਹੁਣ ਫਿਰ ਸਮਾਂ ਕੁਝ ਆਇਆ ਔਰ ਇਹਨੇ ਫਿਰ ਸੋਚਿਆ ਕਿ ਮੈਂ ਕਿਉਂ ਨਾ ਫਿਰ ਵੀਡੀਓ ਪਾਵਾਂ। ਇਹਦਾ ਮੇਨ ਕਾਰਨ ਇਹ ਤਾਂ ਇਸ ਲਈ ਵੀਡੀਓ ਪਾਉਂਦਾ ਆ ਕਿ ਮੇਰੀ ਜਿਹੜੀ ਆ ਨਾ ਥੋੜ੍ਹਾ ਜਿਹੀ ਪਹਿਚਾਣ ਹੋ ਜੇ, ਇੱਕ ਫੇਮ ਦੇ ਪਿੱਛੇ, ਇੱਕ ਨਾਮ ਦੇ ਪਿੱਛੇ, ਕਿ ਹਾਂ ਵੀ ਮੇਰਾ ਚਿਹਰਾ ਅੱਗੇ ਆ ਜਾਵੇ ਕਿਸੇ ਵੀ ਤਰੀਕੇ ਦੇ ਨਾਲ, ਭਾਵੇਂ ਮੈਂ ਐਲੀਗੇਸ਼ਨ ਹੀ ਲਗਾਵਾਂ, ਕਿਉਂਕਿ ਇਹ ਸਿਰਫ ਇਹਦਾ ਕੋਈ ਵੀ ਕੁਝ ਵੀ ਇਹਦੇ ਵਿੱਚ ਸੱਚਾਈ ਬਿਲਕੁਲ ਨਹੀਂ 80 ਲੱਖ ਦੇ ਵਿੱਚ। ਜੇ ਹੈਗੀ ਇਹਦੇ ਕੋਲ ਸੱਚਾਈ ਆ, ਉਹ ਸੱਚਾਈ ਜਿਹੜੀ ਆ ਉਹ ਸਾਡੇ ਨਾਲ ਸਾਹਮਣੇ ਪੇਸ਼ ਕਰੇ ਔਰ ਅਸੀਂ ਉਹਦਾ ਹਿਸਾਬ ਦੇਣ ਦੇ ਲਈ ਤਿਆਰ ਆ।
ਤੁਹਾਡੀ ਅਗਲੀ ਕਾਰਵਾਈ ਕੀ ਹੋਏਗੀ? ਤੁਸੀਂ ਇਹਦੇ ਵਿਰੁੱਧ ਕੋਈ ਕਾਰਵਾਈ ਕਰਵਾਓਗੇ ਜਾਂ ਕੀ ਕਰੋਗੇ?
ਹਾਂਜੀ, ਅੱਜ ਤੱਕ ਇਹਨਾਂ ਨੇ ਇੱਕ ਵੀਡੀਓ ਵਿੱਚ ਇਹ ਵੀ ਬੋਲਿਆ ਆ ਕਿ ਉਹਨਾਂ ਨੇ ਸਾਡੇ ਤੇ ਜਿਹੜੀ ਆ 295 ਦੀ ਧਾਰਾ ਲਵਾਈ ਹੈ। ਇੱਦਾਂ ਦਾ ਕੋਈ ਵੀ ਸਾਡੇ ਵੱਲੋਂ ਜੇ ਇਹਦੇ ਕੋਲ ਕੋਈ ਰਿਟਰਨ 'ਚ ਹੈਗਾ ਕਿ ਅਸੀਂ ਕੋਈ ਇਹਦੇ ਉੱਪਰ ਖਿਲਾਫ ਇੱਦਾਂ ਦੀ ਕੋਈ FIR ਕਰਾਈ ਹੈ ਤਾਂ ਇਹ ਪ੍ਰੂਫ ਲੈ ਕੇ ਆ ਸਕਦਾ ਆ। ਹਾਂ, ਜੇ 80 ਲੱਖ ਦਾ ਇਹ ਸਬੂਤ ਦਿੰਦਾ ਆ ਕਿ ਮੈਂ ਦਿੱਤਾ ਆ, ਮੇਰੇ ਮਾਂ-ਬਾਪ ਨੇ ਦਿੱਤਾ ਆ, ਇਹ ਸਬੂਤ ਲੈ ਕੇ ਆਵੇ ਕਿ ਹਾਂ ਵੀ ਮੇਰੇ ਪਰਿਵਾਰ ਨੇ 80 ਲੱਖ ਦਿੱਤਾ ਆ, ਨਹੀਂ ਤਾਂ ਫਿਰ ਮਾਨਹਾਨੀ ਦੇ ਕੇਸ ਦੇ ਵਿੱਚ ਅਸੀਂ ਜ਼ਰੂਰ ਇਹਦੇ ਉੱਪਰ।